ਕਿ ਪੁਲਿਸ ਵੱਲੋਂ ਦਬਿਸ਼ ਦਿੰਦਿਆਂ ਹੋਇਆਂ ਇਸ ਪ੍ਰੋਗਰਾਮ ਵਿੱਚ ਮੌਜੂਦ ਜਿਹੜੇ ਲੋਕ ਸੀ, ਰਿਸ਼ਤੇਦਾਰ ਆਏ ਸਨ, ਉਹਨਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ, ਜਿਸ ਨੂੰ ਵੇਖਦੇ ਹੋਏ ਜਿਹੜੇ ਰਿਸ਼ਤੇਦਾਰ ਅਤੇ ਲੋਕ ਸਨ, ਉਹਨਾਂ ਵਿੱਚ ਹੜਕੰਪ ਮਚ ਗਿਆ। ਔਰ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਪੈਲਸ ਵਿੱਚ ਜਿਹੜਾ ਪ੍ਰੋਗਰਾਮ ਸੀਗਾ, ਇੱਕ ਬੱਚੇ ਦਾ ਜਨਮ ਜਿਹੜਾ ਉਹਦਾ ਧੀਮਾਨ ਮਨਾਇਆ ਜਾ ਰਿਹਾ ਸੀਗਾ, ਉਸ ਦੇ ਵਿੱਚ ਉਸ ਦਾ ਪਿਤਾ ਜਿਹੜਾ ਕਿ ਰਾਜੂ ਸ਼ੂਟਰ ਨਾਮ ਦਾ ਇੱਕ ਮੁਲਜ਼ਮ ਹੈ, ਜਿਸ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 25 ਦੇ ਕਰੀਬ ਮੁਕੱਦਮੇ ਦਰਜ ਹਨ, ਜਿਨ੍ਹਾਂ ਵਿੱਚ ਬੈਂਕ ਡਕੈਤੀਆਂ ਤੋਂ ਲੈ ਕੇ ਹੋਰ ਕਤਲ ਤੋਂ ਲੈ ਕੇ ਫਿਰੌਤੀ ਦੀਆਂ ਵਾਰਦਾਤਾਂ ਵੀ ਸ਼ਾਮਲ ਹਨ। ਇਸ ਸੂਚਨਾ ਦੇ ਆਧਾਰ ਉੱਪਰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਸ ਪੈਲਸ ਵਿੱਚ ਅੱਜ ਉਸ ਦੇ ਬੱਚੇ ਦਾ ਜਿਹੜਾ ਧੀਮਾਨ ਪ੍ਰੋਗਰਾਮ ਹੈ, ਉਹ ਮਨਾਇਆ ਜਾ ਰਿਹਾ। ਉਸ ਦੇ ਸੰਬੰਧ ਵਿੱਚ ਜਨਮ ਨੂੰ ਲੈ ਕੇ, ਉਸ ਦੇ ਲੈ ਕੇ ਰਿਸ਼ਤੇਦਾਰ ਬੁਲਾਏ ਗਏ ਸਨ ਔਰ ਵੱਡੀ ਗਿਣਤੀ ਵਿੱਚ ਆਓ ਭਗਤ ਕਰਨ ਵਾਸਤੇ ਡੀਜੇ ਸਿਸਟਮ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਇੱਥੇ ਕੀ ਇੰਤਜ਼ਾਮ ਕੀਤੇ ਗਏ ਸਨ। ਖੁਸ਼ੀਆਂ ਦਾ ਜਿਹੜਾ ਦਿਨ ਸੀ, ਉਹਨੂੰ ਮਨਾਏ ਜਾਣ ਦੀ ਤਿਆਰੀਆਂ ਉਸ ਵੇਲੇ ਧਰੀਆਂ ਧਰੀਆਂ ਰਹਿ ਗਈਆਂ ਜਦੋਂ ਪੁਲਿਸ ਵੱਲੋਂ ਇਸੇ ਦਸਤਕ ਦੇ ਦਿੱਤੀ ਗਈ। 6 ਟੀਮਾਂ, 6 ਥਾਣਿਆਂ ਦੀਆਂ ਟੀਮਾਂ ਤੋਂ ਸੀਆਈਏ ਸਟਾਫ ਸਮੇਤ ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਕਰਮਚਾਰੀਆਂ ਨੇ ਆ ਕੇ ਘੇਰਾ ਪਾ ਲਿਆ ਔਰ ਜਿਹੜੇ ਕਿ ਅੰਦਰ ਲੋਕ ਸਨ ਔਰ ਦੱਸਿਆ ਜਾ ਰਿਹਾ ਕਿ ਰਾਜੂ ਸ਼ੂਟਰ ਦੇ ਜਿਹੜੇ ਸਾਥੀ ਸਨ ਔਰ ਦੋ ਧਿਰਾਂ ਵਿੱਚ ਇਹਨਾਂ ਦੇ ਵਿੱਚ ਕੁਝ ਰਾਜੀਨਾਮਾ ਵੀ ਅੱਜ ਹੋਣਾ ਸੀ, ਜਿਸ ਨੂੰ ਲੈ ਕੇ ਪੁਲਿਸ ਨੂੰ ਡਰ ਸੀ ਕਿ ਦੋਵਾਂ ਧਿਰਾਂ ਵਿੱਚ ਕੁਝ ਫਾਇਰਿੰਗ ਤੋਂ ਲੈ ਕੇ ਜਾਂ ਕੁਝ ਹੋਰ ਅੰਜਾਮ ਜਾਂ ਦਿੱਤਾ ਜਾ ਸਕਦਾ ਹੈ, ਜਿਸ ਲਈ ਪੁਲਿਸ ਨੇ ਇਹਤਿਆਤਨ ਵਰਤਦੇ ਹੋਇਆਂ ਇੱਥੇ 6 ਥਾਣਿਆਂ ਦੀਆਂ ਟੀਮਾਂ ਸਮੇਤ ਮੁਲਾਜ਼ਮ ਜਿਹੜੇ ਇੱਥੇ ਪੁੱਜ ਗਏ ਔਰ ਜਿਹੜੇ ਥਾਣੇ ਪੈਲਸ ਨੂੰ ਘੇਰਾ ਪਾ ਕੇ ਇਸ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ। ਪੁਲਿਸ ਵੱਲੋਂ ਦੱਸਣ ਦੇ ਅਨੁਸਾਰ ਇੱਥੇ ਕਰੀਬ ਅੱਧੀ ਦਰਜਨ ਦੇ ਕਰੀਬ ਜਿਹੜੇ ਵਿਅਕਤੀ ਹਨ, ਸ਼ੱਕੀ ਜਿਹੜੇ ਮੁਲਜ਼ਮ ਹਨ, ਉਹਨਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਔਰ ਉਹਨਾਂ ਕੋਲੋਂ 6 ਦੇ ਕਰੀਬ ਜਿਹੜੇ ਵੱਖ-ਵੱਖ ਕਿਸਮਾਂ ਦੇ ਹਥਿਆਰ ਵੀ ਬਰਾਮਦ ਕੀਤੇ ਗਏ ਹਨ। ਹਾਲਾਂਕਿ ਉਹ ਲਾਇਸੈਂਸੀ ਹਨ ਜਾਂ ਨਹੀਂ, ਉਸ ਦੀ ਪੁਲਿਸ ਵੱਲੋਂ ਜਾਂਚ ਕਰਨ ਦਾ ਗੱਲ ਕਹੀ ਗਈ ਹੈ। ਔਰ ਵੇਖਣਾ ਹੈ ਕਿ ਇਸ ਦੌਰਾਨ ਜਿਹੜੇ ਇੱਥੇ ਪੁੱਜੇ ਸਨ ਲੋਕ ਔਰ ਉਹਨਾਂ ਦੀ ਜਿਹੜੀ ਆ ਪ੍ਰੋਗਰਾਮ ਜਿਹੜਾ ਖਰਾਬ ਹੋ ਗਿਆ, ਉਸ ਦੇ ਵਿੱਚ ਲੋਕਾਂ ਵੱਲੋਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਕਿ ਕਈ ਤਰ੍ਹਾਂ ਦੇ ਰੋਸ ਲਾਏ ਜਾ ਰਹੇ ਹਨ। ਔਰ ਇੱਥੇ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਰਾਜੂ ਸ਼ੂਟਰ ਸਮੇਤ ਜਿਹੜਾ ਕਿ ਮੁਲਜ਼ਮ ਸੀਗਾ, ਉਸ ਦੇ ਸਮੇਤ ਕਰੀਬ ਅੱਧੀ ਦਰਜਨ ਜਿਹੜੇ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਪਰਚਾ ਦਰਜ ਕੀਤਾ ਜਾਵੇਗਾ। ਰਮਨ ਚਾਵਲਾ, Jagbani ਟੀਵੀ, tarantaran।
ਕੀ ਗੱਲ ਹੁੰਦੀ ਹੈ ਵੀਰ ਜੀ?
ਮਹਾਰਾਜ, ਸਾਨੂੰ ਇਹ ਕੋਈ ਨਹੀਂ ਪਤਾ, ਕੁੱਖ ਨਹੀਂ ਮਿਲਿਆ ਇਹ ਜੀ ਤੋਂ ਵੀਰ ਤੋਂ, ਰਾਜੂ ਵੀਰ ਤੋਂ ਕੁੱਖ ਨਹੀਂ ਮਿਲਿਆ ਜੇ, ਉਹਨੂੰ ਐਵੇਂ ਲੈ ਗਏ। ਜਿਨ੍ਹਾਂ ਤੋਂ ਮਿਲਿਆ ਉਹਨਾਂ ਤੋਂ ਠੀਕ ਆ, ਬਾਕੀ ਉਹ ਤੋਂ ਕੁੱਖ ਨਹੀਂ ਮਿਲਿਆ। ਤਲਾਸ਼ੀ ਕੀਤੀ ਆ, ਉਹਦੇ ਪੁੱਤ ਦਾ ਹੋਣ ਡਿਆ ਸੀ ਪ੍ਰੋਗਰਾਮ। ਹਾਂਜੀ, ਧੀਮਾਨ ਹੀ ਉਹਦੇ ਪੁੱਤ ਦਾ, ਕੁੱਖ ਨਹੀਂ ਉਹ ਤੋਂ ਮਿਲਿਆ। ਉਹਨੇ ਵਿਚਾਰੇ ਨੇ ਰੀਝਾਂ ਲਾਈਆਂ ਆਪਣੇ ਪੁੱਤ ਦੇ, ਕੁੱਖ ਨਹੀਂ ਮਿਲਿਆ। ਹਾਂਜੀ, ਰਾਜੂ ਵੀਰ ਦਾ, ਰਾਜੂ ਵੀਰ ਦੇ ਮੁੰਡੇ ਦਾ ਧੀਮਾਨ ਹੀ ਸੰਘਿਆ ਤੋਂ। ਹਾਂਜੀ, ਉਹਨਾਂ ਤੋਂ ਕੁੱਖ ਨਹੀਂ ਮਿਲਿਆ। ਜਿਨ੍ਹਾਂ ਤੋਂ ਮਿਲਿਆ ਉਹਨਾਂ ਦੀ ਆਪਾਂ ਨੂੰ ਕਹਿ ਨਹੀਂ ਸਕਦੇ, ਪਰ ਉਹ ਤੋਂ ਕੁੱਖ ਨਹੀਂ ਮਿਲਿਆ, ਉਹਨੂੰ ਛੱਡ ਦਿਓ, ਆਪਾਂ ਇਹੋ ਕਹਿੰਦੇ ਜੀ। ਇਹ ਸ਼ਗਨ ਆ ਮਹਾਰਾਜ, ਇੰਨੀ ਤਲਾਸ਼ੀ ਕੀਤੀ ਆ, ਇਹ ਤੇ ਕੁੱਖ ਨਹੀਂ ਮਿਲਿਆ ਉਹਨਾਂ ਨੂੰ, ਰਾਜੂ ਤੋਂ ਨਹੀਂ ਕੁੱਖ ਮਿਲਿਆ। ਤੇ ਮਹਾਰਾਜ, ਸਾਡੀ ਇਹੋ ਬੇਨਤੀ ਵੀ ਵੀਰ ਨੂੰ ਛੱਡੋ ਯਾਰ, ਧੱਕਾ ਨਾ ਕਰੋ ਮਹਾਰਾਜ। ਉਹਨੇ
ਉਹਦੇ ਕੋਲ ਕੁੱਖ ਨਹੀਂ ਮਿਲਿਆ, ਉਹਨੇ ਤੇ ਚਾਵਾਂ ਨਾਲ ਕੀਤਾ ਜੇ ਮਹੀਨਾ ਨਹੀਂ, ਮੇਰੀ ਘਰ ਵਾਲੀ ਆ, ਜੇ ਮਹੀਨਾ ਹੋਇਆ ਨਹੀਂ ਉਹਨੂੰ ਆਏ ਨੂੰ, ਮਹੀਨਾ ਹੋਇਆ ਜੇ। ਜਿਹਦੇ ਕੋਲ ਫੜਿਆ ਉਹਦੇ ਨਾਲ ਤੁਸੀਂ ਭੁਗਤੋ, ਉਹ ਤੋਂ ਕੀ ਲੈਣਾ ਵਾ?
ਭੁਗਤੋ ਜਿਹਦੇ ਕੋਲੋਂ ਫੜਿਆ ਏ।
ਪਹਿਲਾਂ ਜੇ ਉਹਨੂੰ ਮਹੀਨਾ ਵੀ ਨਹੀਂ ਹੋਇਆ ਜੇ ਆਏ ਨੂੰ। ਮੇਰਾ ਨਾਮ ਮਨਪ੍ਰੀਤ।
ਤੇ ਕੀ ਕਰ ਤੁਹਾਡੇ ਪਤੀ ਦਾ ਕੀ ਨਾਮ?
ਉਹਦਾ ਨਾਂ ਰਾਜੂ ਕਹਿੰਦੇ ਉਹਦਾ। ਹਾਂਜੀ।
ਪਹਿਲਾਂ ਕਿਹੜੇ ਮਾਮਲੇ ਸੀ ਅੱਜ ਵੈਸੇ?
ਮੁੰਡੇ ਦਾ ਧੀਮਾਨ ਕੀਤਾ ਵਾ।
ਤੇ ਕੀ ਅੱਜ ਪੁਲਿਸ ਕਿਉਂ ਆਈ ਇੱਥੇ, ਕੀ ਕਹਿੰਦੇ ਆ?
ਪਤਾ ਹੀ ਨਹੀਂ ਆ ਸਾਨੂੰ, ਪਤਾ ਹੀ ਨਹੀਂ ਕੀ ਗੱਲ ਬਣੀ ਆ ਵੀ।
ਚੱਲਦਾ ਚੱਲਣ ਡਿਆ, ਸ਼ਗਨ ਦੇਣ ਡਏ ਸੀ।
ਰੋਟੀ ਪਾਣੀ ਹੋ ਗਿਆ ਸਾਰਾ?
ਨਹੀਂ, ਅਜੇ ਕੁਛ ਨਹੀਂ ਹੋਇਆ ਵੀ। ਪੁਲਿਸ ਬਹੁਤ
ਪੁਲਿਸ ਮਹਾਰਾਜ ਬਥੇਰੀ ਹੈ, ਸਾਡਾ ਰੋਟੀ ਪਾਣੀ ਪੈਸੇ ਲਾਏ ਬਰਬਾਦ ਹੋ ਗਿਆ, ਉਹ ਕਿੱਥੋਂ ਅਸੀਂ ਭਰਨਾ ਦੱਸੋ ਸਾਨੂੰ ਮਹਾਰਾਜ। ਹਾਂਜੀ, ਮੇਰੇ ਮਹਾਰਾਜ ਚਾਚੇ ਦਾ ਮੁੰਡਾ ਉਹ, ਮੈਂ ਉਹਦੇ ਤਾਏ ਤਾਏ ਦਾ ਮੁੰਡਾ, ਠੀਕ ਆ। ਹਾਂਜੀ, ਮੰਗੇ ਉਹ ਸਾਡੀ ਮਹਾਰਾਜ, ਉਹ ਖਾਲੀ ਹੱਥੀ, ਕੁੱਖ ਨਹੀਂ ਤੋਂ ਮਿਲਿਆ ਮਹਾਰਾਜ, ਉਹਨੂੰ ਛੱਡੋ ਉਹਨੂੰ, ਸਾਡੀ ਇਹੋ ਮੰਗ ਜੇ, ਹੋਰ ਨਹੀਂ ਕੋ। ਮਹਾਰਾਜ ਬਹੁਤ ਚਿਰ ਬਾਅਦ ਆਇਆ ਜੇ, ਉਹਨੂੰ ਛੱਡੋ ਖੜਾ, ਐਵੇਂ ਧੱਕਾ ਨਾ ਕਰੋ ਵੀਰ ਨਾਲ, ਉਹ ਨਿਗਾਇਆ ਪੁੱਤ ਦਾ ਐਵੇਂ ਤੁਸੀਂ।
ਮੇਰਾ ਮੁੰਡਾ ਜਦੋਂ ਆਇਆ ਉਦੋਂ ਵੀ ਨਹੀਂ ਇੱਥੇ ਹੈਗਾ ਸੀ। ਹੁਣ ਮਹੀਨਾ ਹੋਇਆ ਜੇ ਆਏ ਨੂੰ।
ਹੁਣ ਕਿੱਥੇ ਤੁਹਾਡਾ ਘਰ ਵਾਲਾ ਕਿੱਥੇ ਆ?
ਹੁਣ ਲੈ ਗਏ, ਪਤਾ ਨਹੀਂ ਕਿੱਥੇ ਲੈ ਕੇ ਗਏ ਆ।
ਨਾਲ ਲੈ ਗਏ?
ਹਾਂਜੀ, ਲੈ ਗਏ, ਪਤਾ ਨਹੀਂ ਕਿੱਥੇ ਖੜਿਆ ਉਹਨਾਂ ਨੇ। ਹਾਏ, ਸ਼ਗਨ ਦੇ ਨਹੀਂ ਡਏ ਉਹਨੇ ਤੈਨੂੰ ਮੈਂ ਆਖਿਆ।
ਅੱਜ ਤਿੰਨ ਵਾਰਾਂ ਤਲਾਸ਼ੀ ਕੀਤੀ ਚੱਕੀਆਂ ਆ ਲੀੜਿਆਂ ਦੀ ਸਾਡਿਆਂ ਦੀ।
ਲੀੜਿਆਂ ਦੇ ਮਾਰ।
ਤੁਸੀਂ ਕੌਣ ਜੇ ਮਾਤਾ?
ਹੈਂ? ਅਸੀਂ ਆਪਣੇ ਇਹੋ ਅਕਲ ਲਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆ ਹੀ ਗਿਆ ਤੇ ਇਸ ਤਰ੍ਹਾਂ ਅਸੀਂ ਕਿ ਥੋੜੀ ਕਰ ਸਕਦੇ। ਅਸੀਂ ਤੇ ਇਹੋ ਆਖਿਆ ਵੀ ਵੇਖ ਕਰੋ ਤਲਾਸ਼ੀ ਵੀਰ ਜਦੋਂ ਮਰਜ਼ੀ।
ਨਹੀਂ ਮਿਲਿਆ ਉਹਦੇ ਕੋਲ।
ਮੇਰੀ ਮੰਮੀ ਆ।
ਤੁਹਾਡਾ ਕੀ ਨਾਮ ਕੀ ਆ?
ਮੇਰੇ ਨਾਂ ਸੱਤੋ।
ਕੀ ਗੱਲਬਾਤ ਹੋਈ ਸਾਰੀ?
ਕੋਈ ਨਹੀਂ ਹੋਇਆ, ਏਦਾਂ ਹੀ ਆਪਦੇ ਕੰਮ
ਅੱਜ ਕੀ ਪ੍ਰੋਗਰਾਮ ਕੀ ਸੀ?
ਕਾਕੇ ਦਾ ਮਨਾਉਣ ਡਏ ਆ।
ਕੋਈ ਗੱਲਬਾਤ।
ਰਾਜੂ ਤੇ ਕਿਹੜਾ ਮਾਮਲਾ ਦਰਜ ਸੀ, ਕਾਹਦਾ ਸੀ, ਕੀ ਕੀਤਾ ਸੀ?
ਹੁਣ ਇਹ ਦੋ ਵੀ ਉਹਦਾ ਵੀ ਮਨਾਉਣ ਦਾ ਕਾਕੇ ਦਾ ਜਨਮ ਦਿਨ।
ਨਹੀਂ, ਕੋਈ ਪੁਰਾਣੇ ਪਰਚੇ ਦਰਜ ਆ ਉੱਤੇ ਕੋਈ?
ਨਾ, ਕੋਈ ਨਹੀਂ ਆ, ਤਰੀਕੇ ਜਾਂਦਾ ਆ, ਤਰੀਕ ਪਾਉਣ ਜਾਂਦਾ ਕਚਹਿਰੀ।
ਅਜੇ ਮਹੀਨਾ ਨਹੀਂ ਹੋਇਆ।
ਅਜੇ ਮਹੀਨਾ ਨਹੀਂ ਹੋਇਆ ਵੀ ਆਏ ਨੂੰ।
ਜ਼ਮਾਨਤ ਤੇ ਆਇਆ ਸੀ ਬਾਹਰ?
ਹਾਂਜੀ।
ਸਾਰੇ ਰਿਸ਼ਤੇਦਾਰਾਂ ਨਾਲ ਰਲ ਮਿਲ ਕੇ
ਤਰੀਕੇ ਪਾਉਣ ਜਾਂਦਾ, ਕਚਹਿਰੀ ਜਾਂਦਾ ਆ।
ਜੀ, ਇੱਥੇ ਅੱਜ ਨਾ ਬੱਚਾ ਧੀਮਾਨ ਸੀ, ਅਸੀਂ ਪ੍ਰੋਗਰਾਮ ਕਰਨ ਆਏ ਹਾਂ ਤੇ ਸਾਨੂੰ ਨਹੀਂ ਪਤਾ ਕੀ ਗੱਲ ਹੋਈ, ਅਚਾਨਕ ਪੁਲਿਸ ਆਈ ਹੈ ਤੇ ਬਸ ਭਗਦੜ ਜੀ ਪੈ ਗਈ ਤੇ ਅਸੀਂ ਤੇ ਆਪ ਹੁਣ ਬਸ ਸਾਡਾ ਕੰਮ ਵਿੱਚੇ ਰਹਿ ਗਿਆ। ਅਸੀਂ ਸਗੋਂ ਪੈਸੇ ਪੂਸੇ ਵੀ ਲੈਣੇ ਆ ਤੇ ਪੇਮੈਂਟ ਪੂਮੈਂਟ ਕੋਈ ਗੱਲ ਨਹੀਂ ਆ ਤੇ ਬਸ ਅਸੀਂ ਬੈਠੇ ਆ, ਬਸ ਪ੍ਰਸ਼ਾਸਨ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਵੀ ਸਾਨੂੰ ਜਾਣ ਦੇਣ।
ਕਿਹੜੇ ਤੁਸੀਂ ਕੀ ਕਰਨਾ ਸੀ ਇੱਥੇ?
ਅਸੀਂ ਮੈਂ ਕਹਿੰਦਾ ਆਰਟਿਸਟ ਲੈ ਕੇ ਆਇਆ ਹਾਂ, ਡੀਜੇ ਦਾ ਡੀਜੇ ਵਾਲੇ ਭਾਈ ਆ ਕਹਿੰਦਾ ਇਹਨਾਂ ਦਾ ਡੀਜੇ ਸੀ ਤੇ ਪ੍ਰੋਗਰਾਮ ਕਰ ਰਹੇ ਹਾਂ ਅਸੀਂ, ਆਰਕੈਸਟਰਾ ਸੀ।
ਕਿੱਥੋਂ ਤੱਕ ਕੰਮ ਚੱਲ ਗਿਆ ਸੀ ਜਦੋਂ ਇਹ ਕੰਮ?
ਇਹ ਜੀ ਅੱਧ ਤੋਂ ਜ਼ਿਆਦਾ ਕੰਮ ਨਿਬੜ ਗਿਆ ਸੀ, ਸ਼ਗਨ ਪੈ ਰਹੇ ਸੀ, ਬੱਚਿਆਂ ਨੂੰ ਸ਼ਗਨ ਦੇ ਰਹੇ, ਉਸ ਤੋਂ ਬਾਅਦ ਅਚਾਨਕ ਪ੍ਰਸ਼ਾਸਨ ਆਇਆ ਤੇ ਇਹ ਗੱਲ ਹੋਈ।
ਕਿਹੜਾ ਪੈਲਸ ਹੈ ਜਿੱਥੇ ਪ੍ਰੋਗਰਾਮ?
ਸ਼ਾਹ ਡ੍ਰੀਮ।
ਉਹ ਬੰਦੇ ਫੜੇ ਫੜੇ ਵੀ ਆ ਪੁਲਿਸ ਨੇ?
ਇਹ ਜੀ ਪਤਾ ਨਹੀਂ ਸਾਨੂੰ, ਨਹੀਂ ਜੇ ਪਤਾ।
ਸਾਨੂੰ ਇੱਥੋਂ ਹੀ ਇਹ ਵੀਰੇ ਇਹ ਮਤਲਬ ਕਿ ਪ੍ਰੋਗਰਾਮ ਹੀ ਆਪਣਾ ਬਰਥਡੇ ਦਾ ਸੀ ਤੇ ਆਪਾਂ ਡੀਜੇ ਸੈਟਅਪ ਆਪਾਂ ਨੂੰ ਆਨਲਾਈਨ ਬੁਕਿੰਗ ਹੋਈ ਸੀ। ਹਾਂਜੀ।
ਕਿੰਨੇ ਇੱਥੇ ਕਿੱਥੇ ਹੋਈ ਸੀ, ਕਿਹੜੀ ਜਗ੍ਹਾ ਤੇ?
ਇਹ ਆਪਣੇ ਐਸੇ ਸ਼ਾਹ ਡ੍ਰੀਮ ਜੀ।
ਕੀ ਹੋਇਆ ਬਾਅਦ ਚ ਚੱਲਦੇ ਪ੍ਰੋਗਰਾਮ?
ਇਹ ਚੱਲਦੇ ਵੀਰੇ ਸ਼ਗਨ ਪੈਣ ਡਿਆ ਸੀ ਤੇ ਆਪਣਾ ਕੀ ਉਹਦਾ ਨਾਮ ਆ, ਡੀਜੇ ਮਤਲਬ ਕਿ ਸੈਟਅਪ ਬੰਦ ਕਰਵਾਇਆ ਸੀ ਉਹਨਾਂ ਨੇ ਤੇ ਉਹ ਆਂਦੇ ਵੀ ਸ਼ਗਨ ਪੈ ਰਿਹਾ ਵਾ ਤੇ ਮਤਲਬ ਕਿ ਬੰਦ ਕਰ ਦਿਓ ਤੇ ਬਾਅਦ ਚ ਪੁਲਿਸ ਪ੍ਰਸ਼ਾਸਨ ਆ ਗਈ ਜੀ। ਹਾਂਜੀ।
ਪੁਲਿਸ ਆ ਗਈ?
ਹਾਂਜੀ।
ਤੇ ਕੀ ਕਹਿੰਦੇ, ਬੰਦ ਕਰ ਦੋ ਸਾਰਾ ਪ੍ਰੋਗਰਾਮ?
ਹਾਂਜੀ, ਬੰਦ ਕਰ ਦਿਓ।
ਕੀ ਤਲਾਸ਼ੀ ਲੈ ਰਹੇ ਜਾਂ ਕੀ ਤੁਹਾਨੂੰ?
ਤਲਾਸ਼ੀ ਤੇ ਮਤਲਬ ਕਿ ਲੈ ਲਈ ਸਾਡੀ, ਸਾਡੇ ਕੋਲ ਤੇ ਜਦੋਂ ਆਪਾਂ ਬੇਕਸੂਰ ਆ, ਆਪਾਂ ਨੂੰ ਕੁਛ ਵੀ ਮਤਲਬ ਕਿ ਡਰ ਹੀ ਨਹੀਂ ਹੈਗਾ। ਹਾਂਜੀ।
ਤੁਹਾਨੂੰ ਪਤਾ ਨੀ ਲੱਗਾ ਕੀ ਗੱਲ ਹੋਈ ਇੱਥੇ?
ਹਾਂਜੀ।
ਕਿਉਂ ਆਈ ਪੁਲਿਸ, ਪਤਾ ਨਹੀਂ?
ਇਹ ਨਹੀਂ ਪਤਾ ਹਾਂਜੀ।
ਨਹੀਂ ਦੇਣ ਦੇ, ਸਾਨੂੰ ਪਤਾ ਨਹੀਂ ਲੱਗਾ।
ਅੱਜ ਰੇਡ ਕੀਤੀ।
ਰਾਜੂ ਸ਼ੂਟਰ ਆ ਸਾਨੂੰ ਕਸ਼ਮੀਰ ਸਿੰਘ ਪਿੰਡ ਸੰਘੇ, ਇੱਥੇ ਕਰੀਬ ਕੋਈ 25 ਦੇ 25 ਮੁਕੱਦਮੇ ਤੇ ਦਰਜ ਨੇ, 307 ਵਗੈਰਾ ਦੇ, 302 ਦੇ, ਡਕੈਤੀਆਂ ਦੇ, ਖੋਹਾਂ ਦੇ, ਹਥਿਆਰਾਂ ਦੇ। ਅੱਜ ਹੀ ਆਪਣੇ ਬੱਚੇ ਦਾ ਜਨਮ ਦਿਨ ਇਹਨੇ ਮਨਾਉਣਾ ਸੀ ਇੱਥੇ ਪੈਲਸ ਦੇ ਵਿੱਚ। ਇਹਨੇ ਤਕਰੀਬਨ ਇਹ ਜੇਲ੍ਹ ਤੋਂ ਮਹੀਨਾ ਕੁ ਹੋਇਆ ਇਹਨੂੰ ਰਿਹਾ ਹੋ ਕੇ ਆਏ ਨੂੰ। ਇਹਨੇ ਤਕਰੀਬਨ ਸਾਰੇ ਜਿਹੜੇ ਜੇਲ੍ਹ ਚੋਂ ਗਲਤ ਬੰਦੇ, ਗਲਤ ਅਨਸਰ ਸੀਗੇ, ਉਹਨਾਂ ਨੂੰ ਇੱਥੇ ਬੁਲਾਇਆ ਸੀਗਾ। ਇਸ ਕਰਕੇ ਆਪਾਂ ਇਸ ਪੈਲਸ ਦੀ ਪ੍ਰੋਗਰਾਮ ਹੋਣ ਤੋਂ ਬਾਅਦ ਸ਼ਾਮੀ ਜਿਹੜੇ ਬੰਦੇ ਨਹੀਂ ਗਏ, ਉਹਨਾਂ ਬੰਦਿਆਂ ਦੀ ਤੇ ਗੱਡੀਆਂ ਦੀ ਸਰਚ ਕੀਤੀ ਆ।
ਤੇ ਕੁਝ ਬਰਾਮਦ ਹੋਇਆ, ਕੁਝ ਰਿਕਵਰੀ ਹੋਈ?
ਕੁਝ ਬਰਾਮਦ ਹੋਇਆ ਵਾ, ਉਹਦੇ ਸੰਬੰਧੀ ਅਜੇ ਤਫਤੀਸ਼ ਜਾਰੀ ਆ, ਤਸਦੀਕ ਜਾਰੀ ਆ। ਜਿਨ੍ਹਾਂ ਬੰਦਿਆਂ ਕੋਲ ਅਸਲਾ ਵਗੈਰਾ ਮਿਲਿਆ ਕਿ ਉਹ ਲਾਇਸੈਂਸੀ ਆ ਕਿ ਉਤਰਾ ਵਾ, ਮਿਲਿਆ ਵਾ, ਪਰ ਉਹਨਾਂ ਦੇ ਕਈਆਂ ਨੇ ਕੋਲ ਇਹ ਵੀ ਕਿਹਾ ਵੀ ਸਾਡੇ ਲਾਇਸੈਂਸੀ ਨੇ। ਇਸ ਕਰਕੇ ਤਫਤੀਸ਼ ਅਜੇ ਜਾਰੀ ਆ। ਇਸ ਸੰਬੰਧੀ ਸੀਨੀਅਰ ਅਫਸਰ ਤੁਹਾਨੂੰ ਡਿਟੇਲ ਰਿਪੋਰਟ ਕਰਕੇ ਫਿਰ ਬਾਅਦ ਚ ਦੱਸਣਗੇ।
ਜਿਹੜੇ ਜਿਹੜੇ ਅਸਲੇ ਲਿੱਤੇ ਨੇ ਕਬਜ਼ੇ ਚੋਂ, ਕਿੰਨੀ ਕੁ ਕੁਆਂਟੀਟੀ ਹੈ, ਚਾਹੇ ਉਹ ਹਜੇ ਕਲੇਮ ਜੋ ਮਰਜ਼ੀ ਕਰਦੇ ਹੋਣ?
ਨਹੀਂ, ਇਹਦੇ ਬਾਰੇ ਅਜੇ ਮੈਂ ਕਲੀਅਰ ਫਿਗਰ ਨਹੀਂ ਕਰ ਸਕਦਾ, ਕਿਉਂਕਿ ਵੱਖ-ਵੱਖ ਪਾਰਟੀਆਂ, ਤਕਰੀਬਨ 6 ਪਾਰਟੀਆਂ ਵੱਖ-ਵੱਖ ਐਸਐਚਓ ਸਾਹਿਬਾਨ ਆਏ ਨੇ, ਵੱਖ-ਵੱਖ ਦਿਸ਼ਾ ਤੋਂ ਇਕੱਠੇ ਕਰ ਰਹੇ ਸੀ। ਇਹਦੀ ਮੈਂ ਕੁਆਂਟੀਟੀ ਨਹੀਂ ਦੱਸ ਸਕਦਾ, ਪਰ ਇਹ ਗੱਲ ਹੈ ਵੀ ਮਿਲੇ ਜ਼ਰੂਰ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਮਿਲੇ ਜ਼ਰੂਰ ਆ।
ਰਾਜੂ ਸ਼ੂਟਰ ਸਮੇਤ ਕਿੰਨੇ ਬੰਦੇ ਰਾਉਂਡ ਅਪ ਕੀਤੇ ਆ?
5 ਤੋਂ 6 ਬੰਦੇ ਆਪਾਂ।
ਰਾਜੂ ਸ਼ੂਟਰ ਜਾਂ ਜਿਹੜੇ ਬਾਕੀ ਨੇ, ਉਹ ਵੀ ਇੱਥੇ ਮਿਲੇ ਨੇ?
ਮਿਲੇ ਮਿਲੇ, ਇੱਥੇ ਪੈਲਸ ਦੇ ਵਿੱਚੋਂ ਹੀ ਮਿਲਿਆ ਜੀ, ਪੈਲਸ ਚੋਂ ਹੀ ਮਿਲਿਆ।
ਇਹਨਾਂ ਦੇ ਵਿਰੋਧੀ ਧਿਰ ਵੱਲੋਂ ਵੀ ਕਿਸੇ ਆਉਣ ਦੀ ਸ਼ੰਕਾ ਸੀ, ਜਿਸ ਲੈ ਕੇ ਪੁਲਿਸ ਨੇ ਅਲਰਟ ਹੋ ਕੇ ਇੱਥੇ ਕਾਰਵਾਈ ਕੀਤੀ ਹੈ।
ਪਤਾ ਲੱਗਾ, ਇਹ ਸੂਚਨਾ ਮਿਲੀ ਸੀ ਵੀ ਇੱਥੇ ਕੋਈ ਇਹਨਾਂ ਦਾ ਕਿਸੇ ਗੱਲ ਦਾ ਅੱਜ ਰਾਜੀਨਾਮਾ ਵੀ ਹੋਣਾ ਵਾ, ਜੇ ਕੋਈ ਰਾਜੀਨਾਮਾ ਨਾ ਚੜਿਆ ਤੇ ਕੋਈ ਝਗੜਾ ਹੋ ਸਕਦਾ, ਇਸ ਕਰਕੇ ਵੀ ਪੁਲਿਸ ਜਿਹੜੀ ਉਹ ਸਤਰਕ ਸੀ।
ਕਿੰਨੇ ਕੁ ਲੋਕ ਸੀ ਜਦੋਂ ਤੁਸੀਂ ਅੰਦਰ ਆਏ, ਕਿੰਨੇ ਕੁ ਉੱਥੇ ਭੀੜ ਸੀ ਜਾਂ ਕਿੰਨੇ ਕੁ ਲੋਕ ਸੀ ਇੱਥੇ?
ਕੋਈ 100 150 ਆਦਮੀ ਹੋਊਗਾ, 50 ਕੁ ਲੇਡੀਜ਼ ਹੋਣਗੀਆਂ।
ਤੇ ਕੋਈ ਇਹੋ ਜਿਹੇ ਵੈਪਨ ਵੀ ਮਿਲੇ ਜਿਹੜੇ ਸੋਫਿਸਟੀਕੇਟਿਡ ਕਹਿ ਸਕਦੇ ਆ ਜਾਂ ਕੁਝ ਲੇਟੈਸਟ?
ਮੈਂ ਆਪ ਜੀ ਨੂੰ ਬਾਰ-ਬਾਰ ਦੱਸਣ ਡਿਆ ਵੀ ਇਹ ਇੱਕ ਤਫਤੀਸ਼ ਦਾ ਵਿਸ਼ਾ, ਤੁਸੀਂ ਘੁਮਾ ਕੇ ਗੱਲ ਉਹੀ ਲਿਆਉਂਦੇ ਜੇ ਫੇਰ ਘੜੀ ਮੁੜੀ, ਇਹ ਗੱਲ ਕੋਈ ਨਹੀਂ।
ਰਿਜ਼ੋਰਟ ਆ ਨੰਗਾਬਾਦ, ਉਹ 10 ਰੋਡ ਤੇ ਆ ਤੇ ਮੈਂ ਮੈਨੇਜਰ ਹਾਂ ਇੱਥੇ। ਤੇ ਇਹ ਜਿਹੜਾ ਫੰਕਸ਼ਨ ਬੁੱਕ ਹੋਇਆ ਸੀ ਲਖਾ ਸਿੰਘ ਆ ਪਿੰਡ ਸੰਘਿਆਂ ਤੋਂ, ਉਹਨਾਂ ਨੇ ਬੁੱਕ ਕਰਾਇਆ ਸੀ ਵੀ ਸਾਡੀ ਜੀ ਬਰਥਡੇ ਪਾਰਟੀ, ਸਾਡੇ ਬੱਚੇ ਦਾ ਧੀਮਾਨ ਆ। ਮੈਂ ਕਿਹਾ ਠੀਕ ਹੈ ਜੀ, ਅਸੀਂ ਉਹ ਲਗਭਗ 1,50,000 ਚ ਬੁੱਕ ਕੀਤਾ ਸੀ ਤੇ ਫੰਕਸ਼ਨ ਹੋ ਰਿਹਾ ਸੀ, ਕੋਈ ਚੱਕਰ ਨਹੀਂ ਆ। ਬੜਾ ਸਵੇਰੇ ਜਿਵੇਂ ਨਾਸ਼ਤਾ ਪਾਣੀ ਲੱਗਾ ਲੱਗੇ ਆ ਤੇ ਅਜੇ ਖਾਣਾ ਲੱਗਾ ਸੀ ਤੇ ਬਾਹਰ ਪਤਾ ਲੱਗਾ ਜੀ ਵੀ ਸਾਰੇ ਬੰਦੇ ਅੰਦਰ ਆ ਜਾਓ, ਬਾਹਰ ਆ ਜਾਓ, ਤੇ ਪੁਲਿਸ ਵਾਵਾ ਆ ਗਈ। ਪਰ ਹੁਣ ਇਹ ਗੱਲ ਕਾਰ ਨਹੀਂ ਪਤਾ ਵੀ ਪੁਲਿਸ ਕਿਉਂ ਆਈ ਆ ਤੇ ਕੀ ਨਹੀਂ, ਇਹ ਗੱਲ ਦਾ ਸਾਨੂੰ ਪਤਾ ਕੋਈ ਨਹੀਂ ਹੈ।
ਹੁਣ ਜਿਹੜਾ ਪ੍ਰੋਗਰਾਮ ਖਤਮ ਕਰਤਾ, ਵਿੱਚੇ ਰਹਿ ਗਿਆ?
ਵੇਖੋ, ਪਿਓ ਦਾ ਵਿੱਚੇ ਰਹਿ ਗਿਆ ਜੀ, ਅੰਦਰ ਸਾਰੇ ਚਲੇ ਚੁਲੇ ਗਏ ਆ ਤੇ ਰੋਟੀ ਪਾਣੀ ਜਿੱਦਾਂ ਜਿੱਦਾਂ ਕਿਸੇ ਨੇ ਖਾਧਾ ਕਿ ਨਹੀਂ ਖਾਧਾ।
ਤੇ ਬੰਦਿਆਂ ਨੂੰ ਹਿਰਾਸਤ 'ਚ ਵੀ ਲਿਆ ਇਹਨਾਂ ਨੇ?
ਮੈਨੂੰ ਇਹ ਬਾਰੇ ਮੈਨੂੰ ਪਤਾ ਨਹੀਂ ਜੀ।
ਬੰਦੇ ਜਿਹੜੇ ਆ ਤਲਾਸ਼ੀ ਕਰ ਕਰ ਬਾਹਰ ਕੱਢ।
ਉਹ ਹੋ ਸਕਦਾ ਜੀ ਪੁਲਿਸ ਨੂੰ ਕੋਈ ਹੋਵੇ ਖਬਰ, ਕੋਈ ਇਤਲਾਹ ਹੋਊਗੀ ਤਾਂ ਹੀ ਪੁਲਿਸ ਆਈ ਜੀ। ਜੇ ਹੋ ਸਕਦਾ ਇਤਲਾਹ ਹੋਵੇ ਕੋਈ ਬੰਦਾ ਇੱਥੇ ਨਜਾਇਜ਼ ਆ ਗਿਆ ਹੋਵੇ ਜਾਂ ਜਾਇਜ਼ ਆ ਗਿਆ, ਇਹੋ ਜਿਹੀ ਗੱਲ ਪਤਾ ਨਹੀਂ ਸਾਨੂੰ ਵੀ।
ਸਾਰਾ ਆਪਣਾ ਡੀਜੇ ਵਗੈਰਾ ਸਭ ਵਿੱਚੇ, ਖਾਣਾ ਵਿੱਚੇ ਰਹਿ ਗਿਆ?
ਇਹ ਡੀਜੇ ਹਾਂਜੀ ਚੱਲਿਆ ਜੀ, ਡੀਜੇ ਪਾਰਟੀ ਵੱਲੋਂ ਹੀ, ਖਾਣਾ ਵਗੈਰਾ ਵੀ ਸਾਰਾ ਪਾਰਟੀ ਵੱਲੋਂ ਹੀ, ਤੇ ਕੁਛ ਕਈਆਂ ਲੋਕਾਂ ਖਾਧਾ, ਕਿਸੇ ਨਹੀਂ ਖਾਧਾ।
ਹੁਣ ਤਲਾਸ਼ੀ ਲੈ ਕੇ ਜਾਂਦੇ ਨੇ ਬਾਹਰ?
ਹਾਂਜੀ, ਹੁਣ ਜਿੰਨੇ ਬੰਦੇ ਗਏ ਸਾਰੇ ਤਲਾਸ਼ੀ ਲੈ ਕੇ ਜਾਂਦੇ ਆ। ਤੇ ਬਾਕੀ ਇਹ ਆ ਵੀ ਸਾਡੇ ਨੂੰ ਤਾਂ ਪੈਲਸ ਨੂੰ ਇਹੋ ਜਿਹੀ ਜਿੱਥੇ ਤਲਾਸ਼ੀ ਲੈ ਸਕਦੇ ਅਸੀਂ ਥੋੜ੍ਹਾ ਰੋਕ ਸਕਦੇ ਪੁਲਿਸ ਨੂੰ ਵੀ ਜਿੱਥੇ ਤਲਾਸ਼ੀ ਲੈਣੀ, ਕਹਿੰਦੇ ਟੇਬਲ ਵੇਖਣੇ ਅਸੀਂ ਵੇਖੋ, ਸੋਫੇ ਵੇਖਣੇ ਆ ਵੇਖੋ, ਜੇ ਤਾਂ ਦਿਲ ਕਰਦਾ ਜੋ ਤਲਾਸ਼ੀ ਕਰਨੀ ਕਰੋ, ਕੋਈ ਗੱਲ ਨਹੀਂ।
ਤੁਹਾਡੇ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ?
ਅਸੀਂ ਤਾਂ ਵੇਖੋ ਜੀ ਕੋਵਿਡ ਕਰਨਾ ਹੀ ਕਰਨਾ, ਸਰਕਾਰ ਅਗਲੇ ਵਾਰ ਪੁਲਿਸ ਆ।
ਜ਼ਿਲ੍ਹਾ tarantaran ਦੇ ਪਿੰਡ ਨੌਰੰਗਾਬਾਦ ਵਿਖੇ ਇੱਕ ਮੈਰਿਜ ਪੈਲਸ ਵਿੱਚ ਬੱਚੇ ਦਾ ਧਿਮਾਨ ਕੀਤਾ ਜਾ ਰਿਹਾ ਸੀ, ਜਿੱਥੇ ਕਿ ਪੁਲਿਸ ਵੱਲੋਂ ਦਬਿਸ਼ ਦਿੰਦਿਆਂ ਹੋਇਆਂ ਇਸ ਪ੍ਰੋਗਰਾਮ ਵਿੱਚ ਮੌਜੂਦ ਜਿਹੜੇ ਲੋਕ ਸੀ, ਰਿਸ਼ਤੇਦਾਰ ਆਏ ਸਨ, ਉਹਨਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ, ਜਿਸ ਨੂੰ ਵੇਖਦੇ ਹੋਏ ਜਿਹੜੇ ਰਿਸ਼ਤੇਦਾਰ ਅਤੇ ਲੋਕ ਸਨ ਉਹਨਾਂ ਵਿੱਚ ਹੜਕੰਪ ਮਚ ਗਿਆ। ਔਰ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਪੈਲਸ ਵਿੱਚ ਜਿਹੜਾ ਪ੍ਰੋਗਰਾਮ ਸੀਗਾ, ਇੱਕ ਬੱਚੇ ਦਾ ਜਨਮ ਜਿਹੜਾ ਉਹਦਾ ਧਿਮਾਨ ਮਨਾਇਆ ਜਾ ਰਿਹਾ ਸੀਗਾ, ਉਸ ਦੇ ਵਿੱਚ ਉਸ ਦਾ ਪਿਤਾ ਜਿਹੜਾ ਕਿ ਰਾਜੂ ਸ਼ੂਟਰ ਨਾਮ ਦਾ ਇੱਕ ਮੁਲਜ਼ਮ ਹੈ, ਜਿਸ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 25 ਦੇ ਕਰੀਬ ਮੁਕੱਦਮੇ ਦਰਜ ਹਨ, ਜਿਨ੍ਹਾਂ ਵਿੱਚ ਬੈਂਕ ਡਕੈਤੀਆਂ ਤੋਂ ਲੈ ਕੇ ਹੋਰ ਕਤਲ ਤੋਂ ਲੈ ਕੇ ਫਿਰੌਤੀ ਦੀਆਂ ਵਾਰਦਾਤਾਂ ਵੀ ਸ਼ਾਮਲ ਹਨ। ਇਸ ਸੂਚਨਾ ਦੇ ਆਧਾਰ ਉੱਪਰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਸ ਪੈਲਸ ਵਿੱਚ ਅੱਜ ਉਸ ਦੇ ਬੱਚੇ ਦਾ ਜਿਹੜਾ ਧਿਮਾਨ ਪ੍ਰੋਗਰਾਮ ਹੈ ਉਹ ਮਨਾਇਆ ਜਾ ਰਿਹਾ। ਉਸ ਦੇ ਸੰਬੰਧ ਵਿੱਚ ਜਨਮ ਨੂੰ ਲੈ ਕੇ ਉਸ ਦੇ ਲੈ ਕੇ ਰਿਸ਼ਤੇਦਾਰ ਬੁਲਾਏ ਗਏ ਸਨ ਔਰ ਵੱਡੀ ਗਿਣਤੀ ਵਿੱਚ ਆਓ ਭਗਤ ਕਰਨ ਵਾਸਤੇ ਡੀਜੇ ਸਿਸਟਮ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਇੱਥੇ ਕੀ ਇੰਤਜ਼ਾਮ ਕੀਤੇ ਗਏ ਸਨ। ਖੁਸ਼ੀਆਂ ਦਾ ਜਿਹੜਾ ਦਿਨ ਸੀ ਉਹਨੂੰ ਮਨਾਏ ਜਾਣ ਦੀ ਤਿਆਰੀਆਂ ਉਸ ਵੇਲੇ ਧਰੀਆਂ ਧਰੀਆਂ ਰਹਿ ਗਈਆਂ ਜਦੋਂ ਪੁਲਿਸ ਵੱਲੋਂ ਇਸੇ ਦਸਤਕ ਦੇ ਦਿੱਤੀ ਗਈ। 6 ਟੀਮਾਂ, 6 ਥਾਣਿਆਂ ਦੀਆਂ ਟੀਮਾਂ ਤੋਂ ਸੀਆਈਏ ਸਟਾਫ ਸਮੇਤ ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਕਰਮਚਾਰੀਆਂ ਨੇ ਆ ਕੇ ਘੇਰਾ ਪਾ ਲਿਆ ਔਰ ਜਿਹੜੇ ਕਿ ਅੰਦਰ ਲੋਕ ਸਨ, ਔਰ ਦੱਸਿਆ ਜਾ ਰਿਹਾ ਕਿ ਰਾਜੂ ਸ਼ੂਟਰ ਦੇ ਜਿਹੜੇ ਸਾਥੀ ਸਨ ਔਰ ਦੋ ਧਿਰਾਂ ਵਿੱਚ ਇਹਨਾਂ ਦੇ ਵਿੱਚ ਕੁਝ ਰਾਜੀਨਾਮਾ ਵੀ ਅੱਜ ਹੋਣਾ ਸੀ, ਜਿਸ ਨੂੰ ਲੈ ਕੇ ਪੁਲਿਸ ਨੂੰ ਡਰ ਸੀ ਕਿ ਦੋਵਾਂ ਧਿਰਾਂ ਵਿੱਚ ਕੁਝ ਫਾਇਰਿੰਗ ਤੋਂ ਲੈ ਕੇ ਜਾਂ ਕੁਝ ਹੋਰ ਅੰਜਾਮ ਜਾਂ ਦਿੱਤਾ ਜਾ ਸਕਦਾ ਹੈ, ਜਿਸ ਲਈ ਪੁਲਿਸ ਨੇ ਇਹਤਿਆਤਨ ਵਰਤਦੇ ਹੋਇਆਂ ਇੱਥੇ 6 ਥਾਣਿਆਂ ਦੀਆਂ ਟੀਮਾਂ ਸਮੇਤ ਮੁਲਾਜ਼ਮ ਜਿਹੜੇ ਇੱਥੇ ਪੁੱਜ ਗਏ ਔਰ ਜਿਹੜੇ ਥਾਣੇ ਪੈਲਸ ਨੂੰ ਘੇਰਾ ਪਾ ਕੇ ਇਸ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ। ਪੁਲਿਸ ਵੱਲੋਂ ਦੱਸਣ ਦੇ ਅਨੁਸਾਰ ਇੱਥੇ ਕਰੀਬ ਅੱਧੀ ਦਰਜਨ ਦੇ ਕਰੀਬ ਜਿਹੜੇ ਵਿਅਕਤੀ ਹਨ, ਸ਼ੱਕੀ ਜਿਹੜੇ ਮੁਲਜ਼ਮ ਹਨ, ਉਹਨਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਔਰ ਉਹਨਾਂ ਕੋਲੋਂ 6 ਦੇ ਕਰੀਬ ਜਿਹੜੇ ਵੱਖ-ਵੱਖ ਕਿਸਮਾਂ ਦੇ ਹਥਿਆਰ ਵੀ ਬਰਾਮਦ ਕੀਤੇ ਗਏ ਹਨ। ਹਾਲਾਂਕਿ ਉਹ ਲਾਇਸੈਂਸੀ ਹਨ ਜਾਂ ਨਹੀਂ, ਉਸ ਦੀ ਪੁਲਿਸ ਵੱਲੋਂ ਜਾਂਚ ਕਰਨ ਦਾ ਗੱਲ ਕਹੀ ਗਈ ਹੈ। ਔਰ ਵੇਖਣਾ ਹੈ ਕਿ ਇਸ ਦੌਰਾਨ ਜਿਹੜੇ ਇੱਥੇ ਪੁੱਜੇ ਸਨ ਲੋਕ ਔਰ ਉਹਨਾਂ ਦੀ ਜਿਹੜੀ ਆ ਪ੍ਰੋਗਰਾਮ ਜਿਹੜਾ ਖਰਾਬ ਹੋ ਗਿਆ, ਉਸ ਦੇ ਵਿੱਚ ਲੋਕਾਂ ਵੱਲੋਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਕਿ ਕਈ ਤਰ੍ਹਾਂ ਦੇ ਰੋਸ ਲਾਏ ਜਾ ਰਹੇ ਹਨ। ਔਰ ਇੱਥੇ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਰਾਜੂ ਸ਼ੂਟਰ ਸਮੇਤ ਜਿਹੜਾ ਕਿ ਮੁਲਜ਼ਮ ਸੀਗਾ, ਉਸ ਦੇ ਸਮੇਤ ਕਰੀਬ ਅੱਧੀ ਦਰਜਨ ਜਿਹੜੇ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਪਰਚਾ ਦਰਜ ਕੀਤਾ ਜਾਵੇਗਾ। ਰਮਨ ਚਾਵਲਾ, Jagbani ਟੀਵੀ, tarantaran।
ਕੀ ਗੱਲ ਹੁੰਦੀ ਹੈ ਵੀਰ ਜੀ?
ਮਹਾਰਾਜ ਸਾਨੂੰ ਇਹ ਕੋਈ ਨਹੀਂ ਪਤਾ, ਕੁੱਖ ਨਹੀਂ ਮਿਲਿਆ ਇਹ ਜੀ ਤੋਂ ਵੀਰ ਤੋਂ, ਰਾਜੂ ਵੀਰ ਤੋਂ ਕੁੱਖ ਨਹੀਂ ਮਿਲਿਆ ਜੇ, ਉਹਨੂੰ ਐਵੇਂ ਲੈ ਗਏ। ਜਿਨ੍ਹਾਂ ਤੋਂ ਮਿਲਿਆ ਉਹਨਾਂ ਤੋਂ ਠੀਕ ਆ, ਬਾਕੀ ਉਹ ਤੋਂ ਕੁੱਖ ਨਹੀਂ ਮਿਲਿਆ। ਤਲਾਸ਼ੀ ਕੀਤੀ ਆ, ਉਹਦੇ ਪੁੱਤ ਦਾ ਹੋਣ ਡਿਆ ਇਹ ਪ੍ਰੋਗਰਾਮ। ਹਾਂਜੀ, ਧਿਮਾਨ ਹੀ ਉਹਦੇ ਪੁੱਤ ਦਾ, ਕੁੱਖ ਨਹੀਂ ਉਹ ਤੋਂ ਮਿਲਿਆ। ਉਹਨੇ ਵਿਚਾਰੇ ਨੇ ਰੀਝਾਂ ਲਾਈਆਂ ਆਪਣੇ ਪੁੱਤ ਤੇ, ਕੁੱਖ ਨਹੀਂ ਮਿਲਿਆ। ਹਾਂਜੀ, ਰਾਜੂ ਵੀਰ ਦਾ, ਰਾਜੂ ਵੀਰ ਦੇ ਮੁੰਡੇ ਦਾ ਧਿਮਾਨ ਹੀ ਸੰਘਿਆ ਤੋਂ। ਹਾਂਜੀ, ਉਹਨਾਂ ਤੋਂ ਕੁੱਖ ਨਹੀਂ ਮਿਲਿਆ। ਜਿਨ੍ਹਾਂ ਤੋਂ ਮਿਲਿਆ ਉਹਨਾਂ ਦੀ ਆਪਾਂ ਨੂੰ ਕਹਿ ਨਹੀਂ ਸਕਦੇ, ਪਰ ਉਹ ਤੋਂ ਕੁੱਖ ਨਹੀਂ ਮਿਲਿਆ, ਉਹਨੂੰ ਛੱਡ ਦਿਓ। ਆਪਾਂ ਇਹੋ ਕਹਿੰਦੇ ਜੀ। ਇਹ ਸ਼ਗਨ ਆ ਮਹਾਰਾਜ, ਇੰਨੀ ਤਲਾਸ਼ੀ ਕੀਤੀ ਆ, ਇਹ ਤੇ ਕੁੱਖ ਨਹੀਂ ਮਿਲਿਆ ਉਹਨਾਂ ਨੂੰ, ਰਾਜੂ ਤੋਂ ਨਹੀਂ ਕੁੱਖ ਮਿਲਿਆ। ਤੇ ਮਹਾਰਾਜ ਸਾਡੀ ਇਹੋ ਬੇਨਤੀ ਵੀ ਵੀਰ ਨੂੰ ਛੱਡੋ ਯਾਰ, ਧੱਕਾ ਨਾ ਕਰੋ ਮਹਾਰਾਜ।
ਉਹਦੇ ਕੋਲ ਕੁੱਖ ਨਹੀਂ ਮਿਲਿਆ, ਉਹਨੇ ਤੇ ਚਾਵਾਂ ਨਾਲ ਕੀਤਾ ਜੇ ਮਹੀਨਾ ਨਹੀਂ, ਮੇਰੀ ਘਰ ਵਾਲੀ ਆ, ਜੇ ਮਹੀਨਾ ਹੋਇਆ ਨਹੀਂ ਉਹਨੂੰ ਆਏ ਨੂੰ, ਮਹੀਨਾ ਹੋਇਆ ਜੇ ਆਏ ਨੂੰ, ਜਿਹਦੇ ਕੋਲੇ ਫੜਿਆ ਉਹਦੇ ਨਾਲ ਤੁਸੀਂ ਭੁਗਤੋ, ਉਹ ਤੋਂ ਕੀ ਲੈਣਾ ਵਾ?
ਭੁਗਤੋ ਜਿਹਦੇ ਕੋਲੋਂ ਫੜਿਆ ਏ।
ਪਹਿਲਾਂ ਜੇ ਉਹਨੂੰ ਮਹੀਨਾ ਵੀ ਨਹੀਂ ਹੋਇਆ ਜੇ ਆਏ ਨੂੰ। ਮੇਰਾ ਨਾਮ ਮਨਪ੍ਰੀਤ।
ਤੇ ਕੀ ਕਰ ਤੁਹਾਡੇ ਪਤੀ ਦਾ ਕੀ ਨਾਮ?
ਉਹਦਾ ਨਾਮ ਰਾਜੂ ਕਹਿੰਦੇ ਉਹਦਾ। ਹਾਂਜੀ।
ਪਹਿਲਾਂ ਕਿਹੜੇ ਮਾਮਲੇ
ਸੀ ਅੱਜ ਵੈਸੇ?
ਮੁੰਡੇ ਦਾ ਧਿਮਾਨ ਕੀਤਾ ਵਾ।
ਤੇ ਕੀ ਅੱਜ ਪੁਲਿਸ ਕਿਉਂ ਆਈ ਇੱਥੇ, ਕੀ ਕਹਿੰਦੇ ਆ?
ਪਤਾ ਹੀ ਨਹੀਂ ਆ ਸਾਨੂੰ, ਪਤਾ ਹੀ ਨਹੀਂ ਕੀ ਗੱਲ ਬਣੀ ਆ ਵੀ। ਚੱਲਦਾ ਚੱਲਣ ਡਿਆ, ਸ਼ਗਨ ਦੇਣ ਡਏ ਸੀ।
ਰੋਟੀ ਪਾਣੀ ਹੋ ਗਿਆ ਸਾਰਾ?
ਨਹੀਂ, ਅਜੇ ਕੁਛ ਨਹੀਂ ਹੋਇਆ ਵੀ।
ਪੁਲਿਸ ਮਹਾਰਾਜ ਬਥੇਰੀ ਆ, ਸਾਡਾ ਰੋਟੀ ਪਾਣੀ ਪੈਸੇ ਲਾਏ ਬਰਬਾਦ ਹੋ ਗਿਆ, ਉਹ ਕਿੱਥੋਂ ਅਸੀਂ ਭਰਨਾ ਦੱਸੋ ਸਾਨੂੰ ਮਹਾਰਾਜ। ਹਾਂਜੀ, ਮੇਰੇ ਮਹਾਰਾਜ ਚਾਚੇ ਦਾ ਮੁੰਡਾ ਉਹ, ਮੈਂ ਉਹਦੇ ਤਾਏ ਦਾ ਮੁੰਡਾ, ਠੀਕ ਆ। ਹਾਂਜੀ, ਮੰਗੇ ਉਹ ਸਾਡੀ ਮਹਾਰਾਜ, ਉਹ ਖਾਲੀ ਹੱਥੀ, ਕੁੱਖ ਨਹੀਂ ਤੋਂ ਮਿਲਿਆ ਮਹਾਰਾਜ, ਉਹਨੂੰ ਛੱਡੋ ਉਹਨੂੰ, ਸਾਡੀ ਇਹੋ ਮੰਗ ਜੇ, ਹੋਰ ਨਹੀਂ ਕੋ। ਮਹਾਰਾਜ ਬਹੁਤ ਚਿਰ ਬਾਅਦ ਆਇਆ ਜੇ, ਉਹਨੂੰ ਛੱਡੋ ਖੜਾ, ਐਵੇਂ ਧੱਕਾ ਨਾ ਕਰੋ ਵੀਰ ਨਾਲ, ਉਹ ਨਿੱਕਾ ਜਿਹਾ ਪੁੱਤ ਹੁੰਦਾ ਐਵੇਂ ਤੁਸੀਂ।
ਮੇਰਾ ਮੁੰਡਾ ਜਦੋਂ ਆਇਆ ਉਦੋਂ ਵੀ ਨਹੀਂ ਇੱਥੇ ਹੈਗਾ ਸੀ। ਹੁਣ ਮਹੀਨਾ ਹੋਇਆ ਜੇ ਆਏ ਨੂੰ।
ਬਹੁਤ ਧੱਕਾ ਇਹਨਾਂ
ਹੁਣ ਕਿੱਥੇ ਤੁਹਾਡਾ ਘਰ ਵਾਲਾ ਕਿੱਥੇ ਆ?
ਹੁਣ ਲੈ ਗਏ, ਪਤਾ ਨਹੀਂ ਕਿੱਥੇ ਲੈ ਕੇ ਗਏ ਆ।
ਨਾਲ ਲੈ ਗਏ ਆ?
ਹਾਂਜੀ, ਲੈ ਗਏ, ਪਤਾ ਨਹੀਂ ਕਿੱਥੇ ਖੜਿਆ ਉਹਨਾਂ ਨੇ। ਹਾਏ, ਸ਼ਗਨ ਦੇ ਨਹੀਂ ਡਏ ਉਹਨੇ ਤੈਨੂੰ ਮੈਂ ਆਖਿਆ।
ਅੱਜ ਤਿੰਨ ਵਾਰਾਂ ਤਲਾਸ਼ੀ ਕੀਤੀ ਚੱਕੀਆਂ ਆ ਲੀੜਿਆਂ ਦੀ ਸਾਡਿਆਂ ਦੀ।
ਲੀੜਿਆਂ ਦੇ ਮਾਰ।
ਤੁਸੀਂ ਕੌਣ ਜੇ ਮਾਤਾ?
ਹੈਂ? ਅਸੀਂ ਆਪਣੇ ਇਹੋ ਲਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆ ਹੀ ਗਿਆ ਤੇ ਇਸ ਤਰ੍ਹਾਂ ਅਸੀਂ ਕਿ ਥੋੜੀ ਕਰ ਸਕਦੇ। ਅਸੀਂ ਤੇ ਇਹੋ ਆਖਿਆ ਵੀ ਵੇਖ ਕਰੋ ਤਲਾਸ਼ੀ ਵੀਰ ਜਦੋਂ ਮਰਜ਼ੀ।
ਨਹੀਂ ਮਿਲਿਆ ਦੇਖੋ।
ਮੇਰੀ ਮੰਮੀ ਆ।
ਤੁਹਾਡਾ ਕੀ ਨਾਮ ਕੀ ਆ?
ਮੇਰੇ ਨਾਂ ਸੱਤੋ।
ਕੀ ਗੱਲਬਾਤ ਹੋਈ ਸਾਰੀ?
ਕੋਈ ਨਹੀਂ ਹੋਇਆ, ਏਦਾਂ ਹੀ ਆਪਦੇ ਕੰਮ
ਅੱਜ ਕੀ ਪ੍ਰੋਗਰਾਮ ਕੀ ਸੀ?
ਕਾਕੇ ਦਾ ਕੰਮ ਮਨਾਉਣ ਡਏ ਆ।
ਕੋਈ ਗੱਲਬਾਤ।
ਰਾਜੂ ਤੇ ਕਿਹੜਾ ਮਾਮਲਾ ਦਰਜ ਸੀ, ਕਾਹਦਾ ਸੀ, ਕੀ ਕੀਤਾ ਸੀ?
ਹੁਣ ਇਹ ਦੋ ਵੀ ਉਹਦਾ ਪੀਸ਼ ਮਨਾਉਣ ਦਾ ਕਾਕੇ ਦਾ ਜਨਮ ਦਿਨ।
ਨਹੀਂ, ਕੋਈ ਪੁਰਾਣੇ ਪਰਚੇ ਦਰਜ ਹੈ ਉੱਤੇ ਕੋਈ?
ਨਾ, ਕੋਈ ਨਹੀਂ ਹੈ, ਤਰੀਕੇ ਜਾਂਦਾ ਆ, ਤਰੀਕ ਪਾਉਣ ਜਾਂਦਾ ਕਚਹਿਰੀ।
ਮਹੀਨਾ ਨਹੀਂ ਹੋਇਆ।
ਅਜੇ ਮਹੀਨਾ ਨਹੀਂ ਹੋਇਆ ਵੀ ਆਏ ਨੂੰ।
ਜ਼ਮਾਨਤ ਤੇ ਆਇਆ ਸੀ ਬਾਹਰ?
ਹਾਂਜੀ।
ਸਾਰੇ ਰਿਸ਼ਤੇਦਾਰਾਂ ਨਾਲ ਮਿਲ ਕੇ
ਤਰੀਕੇ ਪਾਉਣ ਜਾਂਦਾ, ਕਚਹਿਰੀ ਜਾਂਦਾ ਹੈ।
ਜੀ, ਇੱਥੇ ਅੱਜ ਨਾ ਬੱਚਾ ਧਿਮਾਨ ਸੀ, ਅਸੀਂ ਪ੍ਰੋਗਰਾਮ ਕਰਨ ਆਏ ਹਾਂ ਤੇ ਸਾਨੂੰ ਨਹੀਂ ਪਤਾ ਕੀ ਗੱਲ ਹੋਈ, ਅਚਾਨਕ ਪੁਲਿਸ ਆਈ ਹੈ ਤੇ ਬਸ ਭਗਦੜ ਜੀ ਪੈ ਗਈ ਤੇ ਅਸੀਂ ਤੇ ਆਪ ਹੁਣ ਬਸ ਸਾਡਾ ਕੰਮ ਵਿੱਚੇ ਰਹਿ ਗਿਆ। ਅਸੀਂ ਸਗੋਂ ਪੈਸੇ ਪੂਸੇ ਵੀ ਲੈਣੇ ਆ ਤੇ ਪੇਮੈਂਟ ਪੂਮੈਂਟ ਕੋਈ ਗੱਲ ਨਹੀਂ ਆ ਤੇ ਬਸ ਅਸੀਂ ਬੈਠੇ ਆ, ਬਸ ਪ੍ਰਸ਼ਾਸਨ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਵੀ ਸਾਨੂੰ ਜਾਣ ਦੇਣ।
ਕਿਹੜੇ ਤੁਸੀਂ ਕੀ ਕਰਨਾ ਸੀ ਇੱਥੇ?
ਮੈਂ ਕਹਿੰਦਾ ਆਰਟਿਸਟ ਲੈ ਕੇ ਆਇਆ ਹਾਂ, ਡੀਜੇ ਦਾ, ਡੀਜੇ ਵਾਲੇ ਭਾਈ ਆ ਕਹਿੰਦਾ ਇਹਨਾਂ ਦਾ ਡੀਜੇ ਸੀ ਤੇ ਪ੍ਰੋਗਰਾਮ ਕਰ ਰਹੇ ਹਾਂ ਅਸੀਂ, ਆਰਕੈਸਟਰਾ ਸੀ।
ਕਿੱਥੋਂ ਤੱਕ ਕੰਮ ਚੱਲ ਗਿਆ ਸੀ ਜਦੋਂ ਇਹ ਕੰਮ?
ਇਹ ਜੀ ਅੱਧ ਤੋਂ ਜ਼ਿਆਦਾ ਕੰਮ ਨਿਬੜ ਗਿਆ ਸੀ, ਸ਼ਗਨ ਪੈ ਰਹੇ ਸੀ, ਬੱਚਿਆਂ ਨੂੰ ਸ਼ਗਨ ਦੇ ਰਹੇ, ਉਸ ਤੋਂ ਬਾਅਦ ਅਚਾਨਕ ਪ੍ਰਸ਼ਾਸਨ ਆਇਆ ਤੇ ਇਹ ਗੱਲ ਹੋਈ।
ਕਿਹੜਾ ਪੈਲਸ ਹੈ ਜਿੱਥੇ ਪ੍ਰੋਗਰਾਮ?
ਸ਼ਾਹ ਡ੍ਰੀਮ।
ਉਹ ਬੰਦੇ ਫੜੇ ਫੜੇ ਵੀ ਆ ਪੁਲਿਸ ਨੇ?
ਇਹ ਜੀ ਪਤਾ ਨਹੀਂ, ਸਾਨੂੰ ਨਹੀਂ ਜੇ ਪਤਾ।
ਸਾਨੂੰ ਇੱਥੋਂ ਹੀ ਇਹ ਵੀਰੇ ਇਹ ਮਤਲਬ ਕਿ ਪ੍ਰੋਗਰਾਮ ਹੀ ਆਪਣਾ ਬਰਥਡੇ ਦਾ ਸੀ ਤੇ ਆਪਾਂ ਡੀਜੇ ਸੈਟਅਪ ਆਪਾਂ ਨੂੰ ਆਨਲਾਈਨ ਬੁਕਿੰਗ ਹੋਈ ਸੀ। ਹਾਂਜੀ।
ਕਿੰਨੇ ਇੱਥੇ ਕਿੱਥੇ ਹੋਈ ਸੀ, ਕਿਹੜੀ ਜਗ੍ਹਾ ਤੇ?
ਇਹ ਆਪਣੇ ਐਸੇ ਸ਼ਾਹ ਡ੍ਰੀਮ ਚ।
ਕੀ ਹੋਇਆ ਬਾਅਦ ਚ ਚੱਲਦੇ ਪ੍ਰੋਗਰਾਮ?
ਇਹ ਚੱਲਦੇ ਵੀਰੇ ਸ਼ਗਨ ਪੈਣ ਡਿਆ ਸੀ ਤੇ ਆਪਣਾ ਕੀ ਉਹਦਾ ਨਾਮ ਆ, ਡੀਜੇ ਮਤਲਬ ਕਿ ਸੈਟਅਪ ਬੰਦ ਕਰਵਾਇਆ ਸੀ ਉਹਨਾਂ ਨੇ ਤੇ ਉਹ ਆਂਦੇ ਵੀ ਸ਼ਗਨ ਪੈ ਰਿਹਾ ਵਾ ਤੇ ਮਤਲਬ ਕਿ ਬੰਦ ਕਰ ਦਿਓ, ਤੇ ਬਾਅਦ ਚ ਪੁਲਿਸ ਪ੍ਰਸ਼ਾਸਨ ਆ ਗਈ ਜੀ। ਹਾਂਜੀ।
ਪੁਲਿਸ ਆ ਗਈ?
ਹਾਂਜੀ।
ਤੇ ਕੀ ਕਹਿੰਦੇ, ਬੰਦ ਕਰ ਦੋ ਸਾਰਾ ਪ੍ਰੋਗਰਾਮ?
ਹਾਂਜੀ, ਬੰਦ ਕਰ ਦਿਓ।
ਕੀ ਤਲਾਸ਼ੀ ਲੈ ਰਹੇ ਜਾਂ ਕੀ ਤੁਹਾਨੂੰ?
ਤਲਾਸ਼ੀ ਤੇ ਮਤਲਬ ਕਿ ਲੈ ਲਈ ਸਾਡੀ, ਸਾਡੇ ਕੋਲ ਤੇ ਜਦੋਂ ਆਪਾਂ ਬੇਕਸੂਰ ਆ, ਆਪਾਂ ਨੂੰ ਕੁਛ ਵੀ ਮਤਲਬ ਕਿ ਡਰ ਹੀ ਨਹੀਂ ਹੈਗਾ। ਹਾਂਜੀ।
ਤੁਹਾਨੂੰ ਪਤਾ ਨੀ ਲੱਗਾ ਕੀ ਗੱਲ ਹੋਈ ਇੱਥੇ?
ਹਾਂਜੀ।
ਕਿਉਂ ਆਈ ਪੁਲਿਸ, ਪਤਾ ਨਹੀਂ?
ਇਹ ਨਹੀਂ ਪਤਾ।
ਨਹੀਂ ਦੇਣ ਦੇ, ਸਾਨੂੰ ਪਤਾ ਨਹੀਂ ਲੱਗਾ।
ਹਾਂਜੀ।
ਅੱਜ ਰੇਡ ਕੀਤੀ।
ਰਾਜੂ ਸ਼ੂਟਰਾ ਸਾਨੂੰ ਕਸ਼ਮੀਰ ਸਿੰਘ ਪਿੰਡ ਸੰਘੇ, ਇੱਥੇ ਕਰੀਬ ਕੋਈ 25 ਦੇ 25 ਮੁਕੱਦਮੇ ਤੇ ਦਰਜ ਨੇ, 307 ਵਗੈਰਾ ਦੇ, 302 ਦੇ, ਡਕੈਤੀਆਂ ਦੇ, ਖੋਹਾਂ ਦੇ, ਹਥਿਆਰਾਂ ਦੇ। ਅੱਜ ਹੀ ਆਪਣੇ ਬੱਚੇ ਦਾ ਜਨਮ ਦਿਨ ਇਹਨੇ ਮਨਾਉਣਾ ਸੀ ਇੱਥੇ ਪੈਲਸ ਦੇ ਵਿੱਚ। ਇਹਨੇ ਤਕਰੀਬਨ ਇਹ ਜੇਲ੍ਹ ਤੋਂ ਮਹੀਨਾ ਕੁ ਹੋਇਆ ਇਹਨੂੰ ਰਿਹਾ ਹੋ ਕੇ ਆਏ ਨੂੰ, ਇਹਨੇ ਤਕਰੀਬਨ ਸਾਰੇ ਜਿਹੜੇ ਜੇਲ੍ਹ ਚੋਂ ਗਲਤ ਬੰਦੇ, ਗਲਤ ਅਨਸਰ ਸੀਗੇ, ਉਹਨਾਂ ਨੂੰ ਇੱਥੇ ਬੁਲਾਇਆ ਸੀਗਾ। ਇਸ ਕਰਕੇ ਆਪਾਂ ਇਸ ਪੈਲਸ ਦੀ ਪ੍ਰੋਗਰਾਮ ਹੋਣ ਤੋਂ ਬਾਅਦ ਸ਼ਾਮੀ ਜਿਹੜੇ ਬੰਦੇ ਨਹੀਂ ਗਏ, ਉਹਨਾਂ ਬੰਦਿਆਂ ਦੀ ਤੇ ਗੱਡੀਆਂ ਦੀ ਸਰਚ ਕੀਤੀ ਆ।
ਤੇ ਕੁਝ ਬਰਾਮਦ ਹੋਇਆ, ਕੁਝ ਰਿਕਵਰੀ ਹੋਈ?
ਕੁਝ ਬਰਾਮਦ ਹੋਇਆ ਵਾ, ਉਹਦੇ ਸੰਬੰਧੀ ਅਜੇ ਤਫਤੀਸ਼ ਜਾਰੀ ਆ, ਤਸਦੀਕ ਜਾਰੀ ਆ। ਜਿਨ੍ਹਾਂ ਬੰਦਿਆਂ ਕੋਲ ਅਸਲਾ ਵਗੈਰਾ ਮਿਲਿਆ ਕਿ ਉਹ ਲਾਇਸੈਂਸੀ ਆ ਕਿ ਉਤਰਾ ਵਾ, ਮਿਲਿਆ ਵਾ, ਪਰ ਉਹਨਾਂ ਦੇ ਕਈਆਂ ਨੇ ਕੋਲ ਇਹ ਵੀ ਕਿਹਾ ਵੀ ਸਾਡੇ ਲਾਇਸੈਂਸੀ ਨੇ। ਇਸ ਕਰਕੇ ਤਫਤੀਸ਼ ਅਜੇ ਜਾਰੀ ਆ। ਇਸ ਸੰਬੰਧੀ ਸੀਨੀਅਰ ਅਫਸਰ ਤੁਹਾਨੂੰ ਡਿਟੇਲ ਰਿਪੋਰਟ ਕਰਕੇ ਫਿਰ ਬਾਅਦ ਚ ਦੱਸਣਗੇ।
ਜਿਹੜੇ ਅਸਲੇ ਲਿੱਤੇ ਨੇ ਕਬਜ਼ੇ ਚੋਂ, ਕਿੰਨੀ ਕੁ ਕੁਆਂਟੀਟੀ ਹੈ, ਚਾਹੇ ਉਹ ਹਜੇ ਕਲੇਮ ਜੋ ਮਰਜ਼ੀ ਕਰਦੇ ਹੋਣ?
ਨਹੀਂ, ਇਹਦੇ ਬਾਰੇ ਅਜੇ ਮੈਂ ਕਲੀਅਰ ਫਿਗਰ ਨਹੀਂ ਕਰ ਸਕਦਾ, ਕਿਉਂਕਿ ਵੱਖ-ਵੱਖ ਪਾਰਟੀਆਂ, ਤਕਰੀਬਨ 6 ਪਾਰਟੀਆਂ, ਵੱਖ-ਵੱਖ ਐਸਐਚਓ ਸਾਹਿਬਾਨ ਆਏ ਨੇ, ਵੱਖ-ਵੱਖ ਦਿਸ਼ਾ ਤੋਂ ਇਕੱਠੇ ਕਰ ਰਹੇ ਸੀ। ਇਹਦੀ ਮੈਂ ਕੁਆਂਟੀਟੀ ਨਹੀਂ ਦੱਸ ਸਕਦਾ, ਪਰ ਇਹ ਗੱਲ ਹੈ ਵੀ ਮਿਲੇ ਜ਼ਰੂਰ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਮਿਲੇ ਜ਼ਰੂਰ ਹੈ।
ਰਾਜੂ ਸ਼ੂਟਰ ਸਮੇਤ ਕਿੰਨੇ ਬੰਦੇ ਰਾਉਂਡ ਅਪ ਕੀਤੇ ਆ?
5 ਤੋਂ 6 ਬੰਦੇ ਆਪਾਂ ਗ੍ਰਿਫਤਾਰ ਕੀਤੇ ਆ, ਜਿਹਦੇ ਵਿੱਚੋਂ ਕਿਸੇ ਦੀ 751 ਕਰਾਂਗੇ, ਕੋਈ 109 ਚ ਵੀ ਕਰਾਂਗੇ ਜਿਹੜੇ ਸਹੀ ਨਹੀਂ ਦੱਸੇਗਾ। ਜਿਨ੍ਹਾਂ ਕੋਲ ਕੋਈ ਅਸਲਾ ਮਿਲੇਗਾ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਰਾਜੂ ਸ਼ੂਟਰ ਜਾਂ ਜਿਹੜੇ ਬਾਕੀ ਨੇ, ਉਹ ਵੀ ਇੱਥੇ ਮਿਲੇ ਨੇ?
ਮਿਲੇ, ਇੱਥੇ ਪੈਲਸ ਦੇ ਵਿੱਚੋਂ ਹੀ ਮਿਲਿਆ ਜੀ, ਪੈਲਸ ਚੋਂ ਹੀ ਮਿਲਿਆ।
ਕੋਈ ਇਹਨਾਂ ਦੇ ਵਿਰੋਧੀ ਧਿਰ ਵੱਲੋਂ ਵੀ ਕਿਸੇ ਆਉਣ ਦੀ ਸ਼ੰਕਾ ਸੀ, ਜਿਸ ਲੈ ਕੇ ਪੁਲਿਸ ਨੇ ਅਲਰਟ ਹੋ ਕੇ ਇੱਥੇ ਕਾਰਵਾਈ ਕੀਤੀ ਹੈ?
ਪਤਾ ਲੱਗਾ, ਇਹ ਸੂਚਨਾ ਮਿਲੀ ਸੀ ਵੀ ਇੱਥੇ ਕੋਈ ਇਹਨਾਂ ਦਾ ਕਿਸੇ ਗੱਲ ਦਾ ਅੱਜ ਰਾਜੀਨਾਮਾ ਵੀ ਹੋਣਾ ਵਾ, ਜੇ ਕੋਈ ਰਾਜੀਨਾਮਾ ਨਾ ਚੜਿਆ ਤੇ ਕੋਈ ਝਗੜਾ ਹੋ ਸਕਦਾ, ਇਸ ਕਰਕੇ ਵੀ ਪੁਲਿਸ ਜਿਹੜੀ ਉਹ ਸਤਰਕ ਸੀ।
ਕਿੰਨੇ ਕੁ ਲੋਕ ਸੀ ਜਦੋਂ ਤੁਸੀਂ ਅੰਦਰ ਆਏ, ਕਿੰਨੇ ਕੁ ਉੱਥੇ ਭੀੜ ਸੀ ਜਾਂ ਕਿੰਨੇ ਕੁ ਲੋਕ ਸੀ ਇੱਥੇ?
ਕੋਈ 100 150 ਆਦਮੀ ਹੋਊਗਾ, 50 ਕੁ ਲੇਡੀਜ਼ ਹੋਣਗੀਆਂ।
ਤੇ ਕੋਈ ਇਹੋ ਜਿਹੇ ਵੈਪਨ ਵੀ ਮਿਲੇ ਜਿਹੜੇ ਸੋਫਿਸਟੀਕੇਟਿਡ ਕਹਿ ਸਕਦੇ ਆ ਜਾਂ ਕੁਝ ਲੇਟੈਸਟ?
ਮੈਂ ਆਪ ਜੀ ਨੂੰ ਬਾਰ-ਬਾਰ ਦੱਸਣ ਡਿਆ ਵੀ ਇਹ ਇੱਕ ਤਫਤੀਸ਼ ਦਾ ਵਿਸ਼ਾ, ਤੁਸੀਂ ਘੁਮਾ ਕੇ ਗੱਲ ਉਹੀ ਲਿਆਉਂਦੇ ਜੇ ਫੇਰ ਘੜੀ ਮੁੜੀ, ਇਹ ਗੱਲ ਕੋਈ ਨਹੀਂ।
ਰਿਜ਼ੋਰਟ ਆ ਨੰਗਾਬਾਦ, ਗੁਰਦਾਸ ਰੋਡ ਤੇ ਆ ਤੇ ਮੈਂ ਮੈਨੇਜਰ ਹਾਂ ਇੱਥੇ। ਤੇ ਇਹ ਜਿਹੜਾ ਫੰਕਸ਼ਨ ਬੁੱਕ ਹੋਇਆ ਸੀ ਲੱਖਾ ਸਿੰਘ ਆ ਪਿੰਡ ਸੰਘਿਆਂ ਤੋਂ, ਉਹਨਾਂ ਨੇ ਬੁੱਕ ਕਰਾਇਆ ਸੀ ਵੀ ਸਾਡੀ ਜੀ ਬਰਥਡੇ ਪਾਰਟੀ, ਸਾਡੇ ਬੱਚੇ ਦਾ ਧਿਮਾਨ ਆ। ਮੈਂ ਕਿਹਾ ਠੀਕ ਹੈ ਜੀ, ਅਸੀਂ ਉਹ ਲਗਭਗ 1,50,000 ਚ ਬੁੱਕ ਕੀਤਾ ਸੀ।
ਤੇ ਫੰਕਸ਼ਨ ਹੋ ਰਿਹਾ ਸੀ, ਕੋਈ ਚੱਕਰ ਨਹੀਂ ਆ ਬੜਾ। ਸਵੇਰੇ ਜਿਵੇਂ ਨਾਸ਼ਤਾ ਪਾਣੀ ਲੱਗਾ ਲੱਗੇ ਆ ਤੇ ਅਜੇ ਖਾਣਾ ਲੱਗਾ ਹੀ ਤੇ ਬਾਹਰ ਪਤਾ ਲੱਗਾ ਜੀ ਵੀ ਸਾਰੇ ਬੰਦੇ ਅੰਦਰ ਆ ਜਾਓ, ਬਾਹਰ ਆ ਜਾਓ, ਤੇ ਪੁਲਿਸ ਵਾਵਾ ਆ ਗਈ। ਪਰ ਹੁਣ ਇਹ ਕਾਰ ਨਹੀਂ ਪਤਾ ਵੀ ਪੁਲਿਸ ਕਿਉਂ ਆਈ ਆ ਤੇ ਕੀ ਨਹੀਂ, ਇਹ ਗੱਲ ਦਾ ਸਾਨੂੰ ਪਤਾ ਕੋਈ ਨਹੀਂ ਹੈ।
ਹੁਣ ਜਿਹੜਾ ਪ੍ਰੋਗਰਾਮ ਖਤਮ ਕਰਤਾ, ਵਿੱਚੇ ਰਹਿ ਗਿਆ?
ਵੇਖੋ, ਪਿਓ ਵਿੱਚੇ ਰਹਿ ਗਿਆ ਜੀ, ਅੰਦਰ ਸਾਰੇ ਚਲੇ ਚੁਲੇ ਗਏ ਆ ਤੇ ਰੋਟੀ ਪਾਣੀ ਜਿੱਦਾਂ ਜਿੱਦਾਂ ਕਿਸੇ ਨੇ ਖਾਧਾ ਕਿ ਨਹੀਂ ਖਾਧਾ।
ਤੇ ਬੰਦਿਆਂ ਨੂੰ ਹਿਰਾਸਤ 'ਚ ਵੀ ਲਿਆ ਇਹਨਾਂ ਨੇ?
ਮੈਨੂੰ ਇਹ ਬਾਰੇ ਮੈਨੂੰ ਪਤਾ ਨਹੀਂ ਜੀ।
ਬੰਦੇ ਜਿਹੜੇ ਆ ਤਲਾਸ਼ੀ ਕਰ ਕਰ ਬਾਹਰ ਕੱਢ।
ਉਹ ਹੋ ਸਕਦਾ ਜੀ ਪੁਲਿਸ ਨੂੰ ਕੋਈ ਹੋਵੇ ਖਬਰ, ਕੋਈ ਇਤਲਾਹ ਹੋਊਗੀ ਤਾਂ ਹੀ ਪੁਲਿਸ ਆਈ ਜੀ। ਜੇ ਹੋ ਸਕਦਾ ਇਤਲਾਹ ਹੋਵੇ ਕੋਈ ਬੰਦਾ ਇੱਥੇ ਨਜਾਇਜ਼ ਆ ਗਿਆ ਹੋਵੇ ਜਾਂ ਜਾਇਜ਼ ਆ ਗਿਆ, ਇਹੋ ਜਿਹੀ ਗੱਲ ਪਤਾ ਨਹੀਂ ਸਾਨੂੰ ਵੀ।
ਸਾਰਾ ਆਪਣਾ ਡੀਜੇ ਵਗੈਰਾ ਸਭ ਵਿੱਚੇ, ਖਾਣਾ ਵਿੱਚੇ ਰਹਿ ਗਿਆ?
ਇਹ ਡੀਜੇ ਹਾਂਜੀ ਚੱਲਿਆ ਜੀ, ਡੀਜੇ ਪਾਰਟੀ ਵੱਲੋਂ ਹੀ, ਖਾਣਾ ਵਗੈਰਾ ਵੀ ਸਾਰਾ ਪਾਰਟੀ ਵੱਲੋਂ ਹੀ, ਤੇ ਕੁਛ ਕਈਆਂ ਲੋਕਾਂ ਖਾਧਾ, ਕਿਸੇ ਨਹੀਂ ਖਾਧਾ।
ਹੁਣ ਤਲਾਸ਼ੀ ਲੈ ਕੇ ਜਾਂਦੇ ਨੇ ਬਾਹਰ?
ਹਾਂਜੀ, ਹੁਣ ਜਿੰਨੇ ਬੰਦੇ ਗਏ ਸਾਰੇ ਤਲਾਸ਼ੀ ਲੈ ਕੇ ਜਾਂਦੇ ਆ। ਤੇ ਬਾਕੀ ਇਹ ਆ ਵੀ ਸਾਡੇ ਨਾਲ ਤਾਂ ਪੈਸਾ ਨੂੰ ਇਹੋ ਜਿਹੀ ਜਿੱਥੇ ਤਲਾਸ਼ੀ ਲੈ ਸਕਦੇ ਅਸੀਂ ਥੋੜ੍ਹਾ ਰੋਕ ਸਕਦੇ ਪੁਲਿਸ ਨੂੰ ਵੀ ਜਿੱਥੇ ਤਲਾਸ਼ੀ ਲੈਣੀ, ਕਹਿੰਦੇ ਟੇਬਲ ਵੇਖਣੇ ਅਸੀਂ ਵੇਖੋ, ਸੋਫੇ ਵੇਖਣੇ ਆ ਵੇਖੋ, ਜੇ ਤਾਂ ਦਿਲ ਕਰਦਾ ਜੋ ਤਲਾਸ਼ੀ ਕਰਨੀ ਕਰੋ, ਕੋਈ ਗੱਲ ਨਹੀਂ।
ਤੁਹਾਡੇ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ?
ਅਸੀਂ ਤਾਂ ਵੇਖੋ ਜੀ ਕੋਆਪਰੇਟ ਕਰਨਾ ਹੀ ਕਰਨਾ, ਸਰਕਾਰ ਅਗਲੇ ਵਾਰ ਪੁਲਿਸ ਆ।
ਜ਼ਿਲ੍ਹਾ tarantaran ਦੇ ਪਿੰਡ ਨੌਰੰਗਾਬਾਦ ਵਿਖੇ ਇੱਕ ਮੈਰਿਜ ਪੈਲਸ ਵਿੱਚ ਬੱਚੇ ਦਾ ਧੀਮਾਨ ਕੀਤਾ ਜਾ ਰਿਹਾ ਸੀ, ਜਿੱਥੇ ਕਿ ਪੁਲਿਸ ਵੱਲੋਂ ਦਬਿਸ਼ ਦਿੰਦਿਆਂ ਹੋਇਆਂ ਇਸ ਪ੍ਰੋਗਰਾਮ ਵਿੱਚ ਮੌਜੂਦ ਜਿਹੜੇ ਲੋਕ ਸੀ, ਰਿਸ਼ਤੇਦਾਰ ਆਏ ਸਨ, ਉਹਨਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ, ਜਿਸ ਨੂੰ ਵੇਖਦੇ ਹੋਏ ਜਿਹੜੇ ਰਿਸ਼ਤੇਦਾਰ ਅਤੇ ਲੋਕ ਸਨ ਉਹਨਾਂ ਵਿੱਚ ਹੜਕੰਪ ਮਚ ਗਿਆ। ਔਰ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਪੈਲਸ ਵਿੱਚ ਜਿਹੜਾ ਪ੍ਰੋਗਰਾਮ ਸੀਗਾ, ਇੱਕ ਬੱਚੇ ਦਾ ਜਨਮ ਜਿਹੜਾ ਉਹਦਾ ਧੀਮਾਨ ਮਨਾਇਆ ਜਾ ਰਿਹਾ ਸੀਗਾ, ਉਸ ਦੇ ਵਿੱਚ ਉਸ ਦਾ ਪਿਤਾ ਜਿਹੜਾ ਕਿ ਰਾਜੂ ਸ਼ੂਟਰ ਨਾਮ ਦਾ ਇੱਕ ਮੁਲਜ਼ਮ ਹੈ, ਜਿਸ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 25 ਦੇ ਕਰੀਬ ਮੁਕੱਦਮੇ ਦਰਜ ਹਨ, ਜਿਨ੍ਹਾਂ ਵਿੱਚ ਬੈਂਕ ਡਕੈਤੀਆਂ ਤੋਂ ਲੈ ਕੇ ਹੋਰ ਕਤਲ ਤੋਂ ਲੈ ਕੇ ਫਿਰੌਤੀ ਦੀਆਂ ਵਾਰਦਾਤਾਂ ਵੀ ਸ਼ਾਮਲ ਹਨ। ਇਸ ਸੂਚਨਾ ਦੇ ਆਧਾਰ ਉੱਪਰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਸ ਪੈਲਸ ਵਿੱਚ ਅੱਜ ਉਸ ਦੇ ਬੱਚੇ ਦਾ ਜਿਹੜਾ ਧੀਮਾਨ ਪ੍ਰੋਗਰਾਮ ਹੈ ਉਹ ਮਨਾਇਆ ਜਾ ਰਿਹਾ। ਉਸ ਦੇ ਸੰਬੰਧ ਵਿੱਚ ਜਨਮ ਨੂੰ ਲੈ ਕੇ ਉਸ ਦੇ ਲੈ ਕੇ ਰਿਸ਼ਤੇਦਾਰ ਬੁਲਾਏ ਗਏ ਸਨ ਔਰ ਵੱਡੀ ਗਿਣਤੀ ਵਿੱਚ ਆਓ ਭਗਤ ਕਰਨ ਵਾਸਤੇ ਡੀਜੇ ਸਿਸਟਮ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਇੱਥੇ ਕੀ ਇੰਤਜ਼ਾਮ ਕੀਤੇ ਗਏ ਸਨ। ਖੁਸ਼ੀਆਂ ਦਾ ਜਿਹੜਾ ਦਿਨ ਸੀ ਉਹਨੂੰ ਮਨਾਏ ਜਾਣ ਦੀ ਤਿਆਰੀਆਂ ਉਸ ਵੇਲੇ ਧਰੀਆਂ ਧਰੀਆਂ ਰਹਿ ਗਈਆਂ ਜਦੋਂ ਪੁਲਿਸ ਵੱਲੋਂ ਇਸੇ ਦਸਤਕ ਦੇ ਦਿੱਤੀ ਗਈ। 6 ਟੀਮਾਂ, 6 ਥਾਣਿਆਂ ਦੀਆਂ ਟੀਮਾਂ ਤੋਂ ਸੀਆਈਏ ਸਟਾਫ ਸਮੇਤ ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਕਰਮਚਾਰੀਆਂ ਨੇ ਆ ਕੇ ਘੇਰਾ ਪਾ ਲਿਆ ਔਰ ਜਿਹੜੇ ਕਿ ਅੰਦਰ ਲੋਕ ਸਨ ਔਰ ਦੱਸਿਆ ਜਾ ਰਿਹਾ ਕਿ ਰਾਜੂ ਸ਼ੂਟਰ ਦੇ ਜਿਹੜੇ ਸਾਥੀ ਸਨ ਔਰ ਦੋ ਧਿਰਾਂ ਵਿੱਚ ਇਹਨਾਂ ਦੇ ਵਿੱਚ ਕੁਝ ਰਾਜੀਨਾਮਾ ਵੀ ਅੱਜ ਹੋਣਾ ਸੀ, ਜਿਸ ਨੂੰ ਲੈ ਕੇ ਪੁਲਿਸ ਨੂੰ ਡਰ ਸੀ ਕਿ ਦੋਵਾਂ ਧਿਰਾਂ ਵਿੱਚ ਕੁਝ ਫਾਇਰਿੰਗ ਤੋਂ ਲੈ ਕੇ ਜਾਂ ਕੁਝ ਹੋਰ ਅੰਜਾਮ ਜਾਂ ਦਿੱਤਾ ਜਾ ਸਕਦਾ ਹੈ, ਜਿਸ ਲਈ ਪੁਲਿਸ ਨੇ ਇਹਤਿਆਤਨ ਵਰਤਦੇ ਹੋਇਆਂ ਇੱਥੇ 6 ਥਾਣਿਆਂ ਦੀਆਂ ਟੀਮਾਂ।